ਇਹ ਜੀ ਟੈਂਪੂ ਹੈਗਾ ਆ, ਬੱਚੇ ਬੈਠੇ ਪਏ ਆ ਜੀਐਮਏ ਸਕੂਲ ਦੇ, ਤੇ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦੂਜਾ ਨਹੀਂ ਹੈਗਾ, ਸੇਫਟੀ ਹੈ ਨਹੀਂ। ਪਿੱਛੇ ਨਿਆਣੇ ਉਹਦੇ ਲੱਤ ਲਮਕਾ ਕੇ ਬੈਠੇ ਪਏ ਆ। ਨੰਬਰ ਹੈਗਾ ਪੀ ਬੀ ਜ਼ੀਰੋ ਸੱਤ। ਇਹ ਪੜ੍ਹ ਨਹੀਂ ਹੁੰਦਾ ਪਿਆ ਚੰਗੀ ਤਰ੍ਹਾਂ, ਤੁਹਾਨੂੰ ਦੇਖ ਕੇ ਦੱਸਿਆ ਜਾਏਗਾ ਜੀ ਨਾ।
ਜੈ ਹਿੰਦ। ਮੈਂ ਤੁਹਾਡਾ ਆਪਣਾ ਸੁਭਾਸ਼ ਭਗਤ, ਇੰਚਾਰਜ ਪੀਸੀਆਰ ਡਿਸਟ੍ਰਿਕਟ Hoshiarpur। ਇਹ ਪਬਲਿਕ ਦੇ ਨੁਮਾਇੰਦਿਆਂ ਨੇ ਇੱਕ ਵੀਡੀਓ ਪਾਈ ਸੀਗੀ, ਜਿਹਦੇ ਵਿੱਚ ਇੱਕ ਆਟੋ ਦੇ ਵਿੱਚ ਸਕੂਲ ਦੇ ਬੱਚੇ ਸਵਾਰ ਸੀਗੇ ਤੇ ਪਿੱਛੇ ਚਾਰ ਬੱਚੇ ਬੈਠੇ ਸੀ। ਜਦੋਂ ਬੱਚੇ ਬੈਠੇ ਸੀ ਤੇ ਉਹਨਾਂ ਦੀ ਕੋਈ ਸੇਫਟੀ ਨਹੀਂ ਸੀ ਹੈਗੀ। ਇਹ ਫਿਰ ਕੱਲ ਜਿਹੜਾ ਟੈਂਪੂ ਅਸੀਂ ਇਹਦੀ ਭਾਲ ਕਰਕੇ ਟੈਂਪੂ ਆਪਣੇ ਕੋਲ ਮੰਗਾ ਲਿਆ। ਉਸ ਤੋਂ ਬਾਅਦ 'ਚ ਇਹ ਟੈਂਪੂ ਦੀ ਯੂਨੀਅਨ ਦੇ ਸਾਰੇ ਨੁਮਾਇੰਦੇ ਤੇ ਪ੍ਰਧਾਨ ਤੇ ਟੈਂਪੂ ਦਾ ਮਾਲਕ ਜਿਹੜਾ ਉਹ ਵੀ ਆਇਆ, ਜਿਹਨੇ ਮਾਫੀ ਵੀ ਮੰਗੀ ਵੀ ਮੇਰੇ ਕੋਲੋਂ ਗਲਤੀ ਹੋ ਗਈ ਹੈ ਤੇ ਮੈਂ ਅੱਗੇ ਤੋਂ ਇਹੋ ਜਿਹੀ ਹਰਕਤ ਨਹੀਂ ਕਰਦਾ। ਇਹਨੂੰ ਫਿਰ ਅਸੀਂ ਹਦਾਇਤ ਕੀਤੀ ਕਿ ਤੁਸੀਂ ਆਪਣੇ ਟੈਂਪੂ ਦੇ ਪਿੱਛੇ ਜਾਲੀ ਲਾ ਕੇ ਕੋਈ ਇਦਾਂ ਦਾ ਸਿਸਟਮ ਬਣਾਓ ਜਿਹਦੇ ਵਿੱਚੋਂ ਬੱਚੇ ਜਿਹੜੇ ਆ ਉਹ ਸੇਫ ਹੋਣ, ਬੱਚਾ ਕੋਈ ਗਿਰ ਨਾ ਸਕੇ। ਇਹਨਾਂ ਨੂੰ ਜਿਸ ਤਰ੍ਹਾਂ ਆਪਾਂ ਕੱਲ ਸ਼ਾਮ ਨੂੰ ਹਦਾਇਤਾਂ ਕੀਤੀਆਂ ਸੀ, ਇਹਨਾਂ ਨੇ ਉਦਾਂ ਹੀ ਇੱਕ ਆਹ ਚੀਜ਼ ਬਣਾਈ ਹੈ ਜਾਲੀ ਲਾ ਕੇ। ਹੁਣ ਇਹ ਦੱਸਣਾ ਚਾਹੁੰਦੇ ਆ ਤਾਂ ਤੁਸੀਂ ਬੈਠੋ, ਥਾਣੇਦਾਰ ਸਾਹਿਬ ਵਿੱਚ ਬੈਠੋ, ਕੁਲਵੰਤ ਜੀ ਤੁਸੀਂ ਬੈਠੋ, ਸਿੰਘ ਸਾਹਿਬ ਤੁਸੀਂ ਬੈਠੋ, ਬੈਠੋ ਆਰਾਮ ਨਾਲ ਬੈਠੋ, ਕੋਈ ਨਹੀਂ, ਆਰਾਮ ਨਾਲ ਬੈਠੋ ਨਾ, ਖੁੱਲਾ ਰਹਿਣ ਦੋ ਭਾਵੇਂ, ਬੈਠੋ ਆਰਾਮ ਨਾਲ। ਕੁਲਵੰਤ ਜੀ ਤੁਸੀਂ ਬੈਠੋ, ਆ ਬੈਠੋ। ਇਹ ਅਸੀਂ ਇੱਕ ਡੈਮੋ ਦੇ ਰਹੇ ਹਾਂ। ਇਹ ਸਮਝੋ ਕਿ ਸਕੂਲ ਦੇ ਬੱਚੇ ਬੈਠ ਗਏ, ਜਦ ਕਿ ਇਹ ਸਕੂਲ ਦੇ ਬੱਚੇ ਨਹੀਂ, ਸਿਆਣੇ ਬੰਦੇ ਆ। ਬੈ- ਲਾਓ ਜੀ, ਹੁਣ ਲਾਓ ਜੀ, ਇਹਦੇ ਵਿੱਚ ਫਸਾਓ, ਲਾਓ। ਲਾਓ, ਕੋਈ ਗੱਲ ਨੀ। ਆ ਲਓ ਜੀ, ਹੁਣ ਇਹ ਤਿੰਨ ਜਿਹੜੇ ਬੱਚੇ ਸਿਆਣੇ ਬੰਦੇ ਆ ਬਿਲਕੁਲ ਈਜ਼ੀਲੀ ਬੈਠੇ ਆ। ਕੋਈ ਤੰਗੀ ਕੋ ਤੁਹਾਨੂੰ ਕੋਈ ਤੁਸੀਂ ਮਹਿਸੂਸ ਕਰ ਰਹੇ ਹੋ ਵੀ ਤੰਗ ਬੈਠੇ ਆ? ਜਦ ਕਿ ਬੱਚੇ ਛੋਟੇ ਹੁੰਦੇ, ਚਾਰ ਬੱਚੇ ਵੀ ਬੈਠ ਸਕਦੇ ਆ। ਹੁਣ ਇਹ ਚੀਜ਼ ਬਣਾ ਲਈ ਆ, ਅਗਰ ਕੋਈ ਬੱਚਾ ਸ਼ਰਾਰਤੀ ਬੱਚਾ ਸ਼ਰਾਰਤ ਵੀ ਕਰਦਾ ਤੇ ਉਹ ਬੱਚਾ ਪਿੱਛੇ ਡਿੱਗ ਨਹੀਂ ਸਕਦਾ। ਅਗਰ ਆਟੋ ਨੂੰ ਕੋਈ ਜੰਪ ਵੀ ਲੱਗ ਜਾਂਦਾ ਤੇ ਕੋਈ ਬੱਚਾ ਸੱਟ ਸੱਟ ਚੋਟ ਨਹੀਂ ਲੱਗ ਸਕਦੀ। ਇਸੇ ਤਰੀਕੇ ਨਾਲ ਹੀ ਮੈਂ ਇਸ ਸਾਈਡ ਤੋਂ ਦਿਖਾਉਣਾ ਚਾਹੁੰਦਾ। ਆਹ ਦੇਖੋ, ਇਸ ਸਾਈਡ ਦੇ ਉੱਪਰ ਇਹ ਜਿਹੜੀ ਜਾਲੀ ਹੈ ਲਾਤੀ ਹੈ। ਹੁਣ ਜਿਹੜਾ ਆਟੋ ਹੈ ਇਹ ਪੂਰੀ ਤਰ੍ਹਾਂ ਸਿਕਿਉਰ ਹੈ, ਇਹ 'ਚ ਜਿੱਦਾਂ ਮਰਜ਼ੀ ਬੱਚੇ ਬੈਠਣ। ਤੇ ਮੈਂ ਹੁਣ ਇਸੇ ਚੀਜ਼ ਤੋਂ ਹੀ ਉਤਾਰੋ ਜੀ, ਜਾਂ ਕੋਈ ਬੱਚੇ ਉਤਾਰਨੇ ਇਹਨੂੰ ਖੋਲ ਲਓ, ਖੋਲੋ, ਆ ਲਓ ਜੀ। ਹੁਣ ਇਹ ਤੋਂ ਬੱਚੇ ਆਰਾਮ ਨਾਲ ਜਿਹੜੇ ਆ ਥੱਲੇ ਉਤਰ ਸਕਦੇ ਆ। ਤੇ ਮੈਂ ਇੱਕ ਇਹੀ ਚੀਜ਼ ਸਾਰੇ ਪੰਜਾਬ ਵਾਸੀਆਂ ਨੂੰ ਤੇ ਹੁਸ਼ਿਆਰਪੁਰ ਵਾਸੀਆਂ ਨੂੰ, ਜਿਹੜੇ ਆਟੋ ਵਾਲੇ ਆ, ਛੋਟੇ ਬੱਚੇ ਲੈ ਕੇ ਜਾਂਦੇ ਆ, ਉਹਨਾਂ ਨੂੰ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਕਰੂੰਗਾ ਕਿ ਜਿਸ ਤਰੀਕੇ ਨਾਲ ਇਹਨਾਂ ਨੇ, ਕੀ ਨਾਮ ਤੁਹਾਡਾ? ਤੁਹਾਡਾ ਕੀ ਨਾਮ? ਆਟੋ ਕਿਹਨਾਂ ਦਾ? ਤੁਹਾਡਾ ਕੀ ਨਾਮ ਤੁਹਾਡਾ? ਮੰਗੀ। ਮਿਸਟਰ ਮੰਗੀ ਹੁਸ਼ਿਆਰਪੁਰ ਜੀ ਨੇ ਬਣਾਇਆ। ਪਲੀਜ਼ ਇਦਾਂ ਦੇ ਤੁਸੀਂ ਬਣਾ ਕੇ ਫਿਰ ਬੱਚਿਆਂ ਨੂੰ ਲੈ ਕੇ ਜਾਓ ਤਾਂ ਕਿ ਬੱਚਿਆਂ ਦੀ ਜਿਹੜੀ ਸੇਫਟੀ ਆ ਹੋਵੇ। ਕਿੱਥੇ ਅਸੀਂ ਇਹਨਾਂ ਦਾ ਚਲਾਨ ਕਰਨਾ ਸੀਗਾ ਔਰ ਜਿਹੜਾ ਅਫੈਂਸ ਦੇਖਿਆ ਤੇ ਚਲਾਨ ਬਹੁਤ ਮਹਿੰਗਾ ਸੀ। ਅਗਰ ਉਹ ਮਹਿੰਗਾ ਚਲਾਨ ਕਰਦੇ ਆ ਤੇ ਮੈਨੂੰ ਉਮੀਦ ਹੈ ਵੀ ਜਿੰਨੀ ਕੁ ਇਹਦੀ ਦਿਹਾੜੀ ਹੈ, ਇਹ ਪੂਰਾ ਹੀ ਨਹੀਂ ਸੀ ਕਰ ਸਕਦਾ। ਇਸ ਕਰਕੇ ਅਸੀਂ ਕਿਹਾ ਵੀ ਇਹ ਜੇ ਬੰਦਾ ਗਲਤੀ ਮੰਨਦਾ ਤੇ ਅਸੀਂ ਉਹ ਬੰਦੇ ਨੂੰ ਹੁਣ ਇਦਾਂ ਦਾ ਨਹੀਂ ਕਰ ਦੇਣਾ ਕਿ ਉਹ- ਉਹਦਾ ਪਰਿਵਾਰ ਜਿਹੜਾ ਰੋਟੀ ਤੋਂ ਵੀ ਮੁਹਤਾਜ ਹੋ ਜੇ। ਹੁਣ ਇਹ ਚੀਜ਼ ਜਿੰਨਾ ਇਹਨੇ ਜੁਰਮਾਨਾ ਦੇਣਾ ਸੀਗਾ, ਉਹਨੇ ਦੀ ਇਹਨੇ ਉਹ ਤੋਂ ਅੱਧੇ ਮੁੱਲ ਵਿੱਚ ਵੀ ਇਹ ਜਿਹੜਾ ਸਕੰਜਾ ਆਪਣਾ ਜਾਲੀ ਲਾ ਕੇ ਬਣਾ ਲਿਆ ਔਰ ਪੂਰੀ ਜ਼ਿੰਦਗੀ ਇਹਦੇ ਜਿਹੜਾ ਇਹ ਨਾਲ ਰਹਿਣਾ ਤੇ ਬੱਚਿਆਂ ਦੀ ਜਿਹੜੀ ਸੇਫਟੀ ਰਹਿਣੀ ਹੈ। ਇਸੇ ਕਰਕੇ ਉਹ ਕਹਿੰਦੇ ਆ ਜੀ, "करे गलती मान जाए उसे इंसान कहते हैं, करे गलती ना माने उसे शैतान कहते हैं।" ਇਹਨਾਂ ਨੇ ਗਲਤੀ ਮੰਨੀ ਹੈ, ਇਸ ਕਰਕੇ ਅਸੀਂ ਇਹਨਾਂ ਦਾ ਕੋਈ ਚਲਾਨ ਨਹੀਂ ਕਰਨਾ। ਸਿਰਫ ਅਵੇਅਰਨੈਸ ਵਾਸਤੇ ਇਹ ਚੀਜ਼ ਜਿਹੜੀ ਹੈ ਇਹ ਬਣਵਾ ਲਈ ਇਹਨੇ ਤੇ ਸਾਰਿਆਂ ਨੂੰ ਬੇਨਤੀ ਕਰਦਾ ਕਿ ਪਲੀਜ਼ ਸਾਰੇ ਇਦਾਂ ਬਣਾ ਕੇ ਰੱਖੋ ਤਾਂ ਜੋ ਜਿਹੜੇ ਬੱਚੇ ਆ ਉਹਨਾਂ ਦੀ ਜਿਹੜੀ ਸੇਫਟੀ ਰਵੇ ਤੇ ਪੇਰੈਂਟਸ ਨੂੰ ਵੀ ਕੋਈ ਇਸ ਚੀਜ਼ ਦਾ ਫਿਕਰ ਨਾ ਰਵੇ। Thank you ਜੀ।